ਧੰਨਵਾਦ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਉਤਸਵ ਸੰਬੰਧ ਜੋ 11 ਤਰੀਕ ਨੂੰ ਸ਼ੋਭਾ ਯਾਤਰਾ ਹੈ, ਉਹਦੇ ਸੰਬੰਧ ਵਿੱਚ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਹੈ। ਇਹਨਾਂ ਵੀ ਅਫਸਰ ਸਾਹਿਬਾਨ ਦੀਆਂ ਡਿਊਟੀਆਂ ਲਗਾਈਆਂ ਸੀ, ਜਿਹਦੀ ਤੁਹਾਨੂੰ ਕਮੀ ਪੇਸ਼ੀ ਸੀ, ਉਹ ਸਾਡੇ ਇਲਾਕਾ ਮੈਜਿਸਟ੍ਰੇਟ ਜੀ ਨੇ ਸਾਰੀਆਂ ਉਹ ਡਿਊਟੀਆਂ ਲਾਈਆਂ ਸੀ, ਪੂਰੀਆਂ ਹੋ ਗਈਆਂ ਤਕਰੀਬਨ ਲਗਭਗ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਮਾੜਾ ਮੋਟਾ ਉਹ ਕੰਮ ਰਹਿੰਦਾ ਉਹ 11 ਤਰੀਕ ਤੱਕ ਪੂਰਾ ਹੋ ਜਾਵੇ। ਤੇ ਅਸੀਂ ਪ੍ਰਸ਼ਾਸਨ ਦਾ ਤੇ ਪੁਲਿਸ ਪ੍ਰਸ਼ਾਸਨ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਕਰਦੇ ਹਾਂ ਵੀ ਇਹ ਆਪਣੀ ਤਨਦੇਹੀ ਨਾਲ ਡਿਊਟੀ ਨਿਭਾਉਣ।
ਕਿਹੜੀ ਕਿਹੜੀਆਂ ਮੇਨ ਜਿਹੜੀਆਂ ਸੀਗੀਆਂ, ਜਿਹੜੇ ਸਮੱਸਿਆ ਦਾ ਜਿਹੜਾ ਮੌਕੇ ਤੇ?
ਜਿੱਦਾਂ ਤਾਰਾਂ ਸੀਗੀਆਂ ਬਿਜਲੀ ਦੀਆਂ ਤੇ ਪੁਲਿਸ ਪ੍ਰਸ਼ਾਸਨ ਦੇ ਪਿਛਲੇ ਸਾਲ ਦੀਆਂ ਕਮੀਆਂ ਸੀਗੀਆਂ ਜਾਂ ਸੀਵਰੇਜ ਬੋਰਡ ਦੀਆਂ ਕਮੀਆਂ ਸੀਗੀਆਂ, ਉਹ ਸਾਰੀਆਂ ਲਗਭਗ ਤਕਰੀਬਨ ਦੂਰ ਹੋ ਗਈਆਂ।
ਓਕੇ ਹੋ ਗਈ, ਓਕੇ ਜੀ।
ਫਿਲੌਰ ਦੇ ਵਿੱਚ ਸ਼ੋਭਾ ਯਾਤਰਾ ਕੀਤੀ ਜਾਂਦੀ ਹੈ, ਜਿਸ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪਿੰਡਾਂ ਵਿੱਚੋਂ ਆਸ-ਪਾਸ ਦੇ ਲੋਕ ਸ਼ਾਮਲ ਹੁੰਦੇ ਹਨ। ਉਸ ਦੇ ਪ੍ਰਬੰਧਾਂ ਦੇ ਜਾਇਜ਼ੇ ਲਈ ਮੀਟਿੰਗ ਕੀਤੀ ਗਈ ਹੈ। ਕਮੇਟੀ ਨੂੰ ਤੇ ਫਿਲੌਰ ਵਾਸੀਆਂ ਨੂੰ ਮੈਂ ਆਸ਼ਵਾਸਨ ਦਿਵਾਉਂਦਾ ਕਿ ਇਸ ਵਿੱਚ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਰਹੇਗਾ ਤੇ ਇਹ ਸ਼ੋਭਾ ਯਾਤਰਾ ਬੜੀ ਧੂਮਧਾਮ ਨਾਲ ਮਨਾਈ ਜਾਏਗੀ। ਸਾਰੇ ਫਿਲੌਰ ਵਾਸੀਆਂ ਨੂੰ ਆਉਣ ਵਾਲੇ ਬਹੁਤ ਬਹੁਤ ਵਧਾਈ।
ਕਿਹੜੇ ਪੁਖਤਾ ਪ੍ਰਬੰਧ ਕਰਵਾਏ ਜਾ ਰਹੇ?
ਇਸ ਸੰਬੰਧ ਵਿੱਚ ਸਿਕਿਉਰਿਟੀ ਦੇ, ਸਫਾਈ ਦੇ, ਸੜਕ ਦੇ, ਆਵਾਜਾਈ ਦੇ ਹਰ ਤਰ੍ਹਾਂ ਦੇ ਪ੍ਰਬੰਧ ਪੁਖਤਾ ਕੀਤੇ ਜਾਂਦੇ ਹਨ।
Thank you.